ਕਈ ਮੇਰੇ ਵੀਰ ਇਹ ਗੱਲ ਕਹਿੰਦੇ ਨੇ ਕਿ ਦਾਰੂ ਪੀਣ ਦੀ ਸਾਡੀ ਬੜੀ ਕਪੈਸਿਟੀ, ਅਸੀਂ ਬੋਤਲ ਬੋਤਲ ਵੀ ਦਾਰੂ ਦੀ ਪੀ ਜਾਂਦੇ ਹਾਂ, ਸਾਨੂੰ ਕੁਝ ਨਹੀਂ ਹੁੰਦਾ। ਸੋ ਦੋਸਤੋ, ਇਹ ਕੋਈ ਬਾਡੀ ਦੀ ਕਪੈਸਿਟੀ ਵੱਧ ਜਾਣਾ, ਦਾਰੂ ਦੀ ਕਪੈਸਿਟੀ ਵੱਧ ਜਾਣਾ, ਕੋਈ ਇਹ ਇੱਦਾਂ ਦੀ ਗੱਲ ਨਹੀਂ ਹੈਗੀ ਕਿ ਬਾਡੀ ਤੁਹਾਡੀ ਬਹੁਤ ਸਟਰੋਂਗ ਹੋ ਗਈ ਹੈ, ਬਾਡੀ ਤੁਹਾਡੀ ਬਹੁਤ ਵਧੀਆ ਹੋ ਗਈ ਹੈ ਕਿ ਤਾਂ ਤੁਸੀਂ ਦਾਰੂ ਬਹੁਤ ਜ਼ਿਆਦਾ ਪਚਾ ਲੈਂਦੇ ਹੋ। ਅਸਲ ਦੇ ਵਿੱਚ ਲਿਵਰ ਜਿਹੜਾ ਉਹ ਸਹੀ ਤਰੀਕੇ ਨਾਲ ਰਿਸਪੌਂਡ ਹੀ ਨਹੀਂ ਕਰਦਾ, ਤਾਂ ਕਰਕੇ ਜਿਹੜੀ ਹੈ ਨਾ ਤੁਸੀਂ ਬੋਤਲ ਬੋਤਲ ਦਾਰੂ ਦੀ ਪੀ ਜਾਂਦੇ ਹੋ ਤੇ ਤੁਹਾਨੂੰ ਕੁਝ ਨਹੀਂ ਹੁੰਦਾ ਹੈਗਾ। ਸੋ ਬੋਤਲ ਦਾਰੂ ਦੀ ਪੀਣੀ ਵੈਸੇ ਬਹੁਤ ਔਖੀ ਗੱਲ ਆ, ਪਰ ਜਿਹੜੇ ਰੋਜ਼-ਰੋਜ਼ ਦਾਰੂ ਪੀਣੀ ਸ਼ੁਰੂ ਕਰ ਦਿੰਦੇ ਆ, ਉਹ ਬੋਤਲ ਬੋਤਲ ਤੱਕ ਪਹੁੰਚ ਜਾਂਦੇ ਆ। ਸੋ ਅਸਲ ਦੇ ਵਿੱਚ ਜਿਹੜੇ ਵੀਰ ਦਾਰੂ ਪੀਂਦੇ ਆ ਨਾ, ਉਹਨਾਂ ਨੂੰ ਦੋ ਤਿੰਨ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਪਹਿਲੀ ਗੱਲ ਤਾਂ ਇਹ ਕਿ ਲਗਾਤਾਰ ਦਾਰੂ ਨਹੀਂ ਪੀਣੀ ਚਾਹੀਦੀ। ਦੂਸਰੀ ਗੱਲ ਕਿ ਜਦੋਂ ਦਾਰੂ ਪੀਣੀ ਆ, ਬਹੁਤੀ ਜ਼ਿਆਦਾ ਨਹੀਂ ਪੀਣੀ ਚਾਹੀਦੀ। ਦਾਰੂ ਦੋ ਤਰੀਕਿਆਂ ਨਾਲ ਨੁਕਸਾਨ ਕਰਦੀ ਆ। ਪਹਿਲੀ ਗੱਲ, ਜਦੋਂ ਆਪਾਂ ਥੋੜ੍ਹੀ ਦਾਰੂ ਪੀਏ ਪਰ ਪੀ ਵੀ ਲਗਾਤਾਰ ਜਾਈਏ, ਜਾਂ ਫਿਰ ਆਪਾਂ ਕਦੇ ਕਦੇ ਪੀਏ ਤੇ ਪੀ ਬਹੁਤ ਜ਼ਿਆਦਾ ਲਈਏ। ਇਹ ਦੋ ਤਰੀਕਿਆਂ ਦੇ ਨਾਲ ਦਾਰੂ ਜਿਹੜੀ ਨੁਕਸਾਨ ਕਰਦੀ। ਦਾਰੂ ਤਾਂ ਵੈਸੇ ਚਲੋ ਪੀਣੀ ਨਹੀਂ ਚਾਹੀਦੀ, ਬਹੁਤ ਤੁਸੀਂ ਰੇਅਰ ਇਹਦਾ ਸੇਵਨ ਜਿਹੜਾ ਰੱਖੋ ਤੇ ਸਹੀ ਮਿਕਦਾਰ ਦੇ ਵਿੱਚ ਸਹੀ ਤਰੀਕੇ ਦੇ ਨਾਲ ਜਿਹੜੀ ਦਾਰੂ ਉਹ ਪੀਓ। ਇਸ ਤੋਂ ਇਲਾਵਾ ਜਿਵੇਂ ਹੁਣ ਗਰਮੀਆਂ ਆ ਰਹੀਆਂ ਨਾ, ਤਾਂ ਗਰਮੀਆਂ ਦੇ ਵਿੱਚ ਦਾਰੂ ਬਹੁਤ ਜ਼ਿਆਦਾ ਨੁਕਸਾਨ ਕਰਦੀ ਹੈ। ਸੋ ਗਰਮੀਆਂ ਦੇ ਵਿੱਚ ਜਿਹੜੇ ਮੇਰੇ ਵੀਰ ਦਾਰੂ ਦੇ ਸ਼ੌਕੀਨ ਨੇ, ਦਾਰੂ ਦਾ ਸੇਵਨ ਜਿੰਨਾ ਘੱਟ ਹੋ ਸਕੇ ਓਨਾ ਘੱਟ ਕਰੋ, ਨਹੀਂ ਤਾਂ ਸਰੀਰ ਦਾ ਤੇਜ਼ਾਬੀਪਨ ਬਹੁਤ ਜ਼ਿਆਦਾ ਵੱਧ ਜਾਂਦਾ, ਖੂਨ ਗਾੜਾ ਹੋ ਜਾਂਦਾ, ਜਿਹਦੇ ਨਾਲ ਫਿਰ stress ਐਂਡ anxiety ਹੋਣੀ ਸ਼ੁਰੂ ਹੋ ਜਾਂਦੀ ਆ, ਵਾਲ ਛੇਤੀ ਚਿੱਟੇ ਹੋ ਜਾਂਦੇ ਆ, ਸਰੀਰ ਦੇ ਵਿੱਚ ਹੋਰ ਅਣਗਿਣਤ ਖਰਾਬੀਆਂ ਹੁੰਦੀਆਂ। ਲਿਵਰ ਹੀ ਨਹੀਂ ਸਾਡਾ ਸਹੀ ਤਰੀਕੇ ਨਾਲ ਚੱਲਦਾ। ਲਿਵਰ ਕਿਉਂਕਿ 500 ਤਰ੍ਹਾਂ ਦੇ ਕੰਮ ਕਰਦਾ ਬਾਡੀ ਦੇ ਵਿੱਚ, ਸੋ ਲਿਵਰ ਆਪਣੇ ਕੰਮ ਸਹੀ ਤਰੀਕੇ ਨਾਲ ਕਰ ਹੀ ਨਹੀਂ ਪਾਉਂਦਾ, ਜਿਹਦੇ ਕਰਕੇ ਸਾਡੇ ਸਰੀਰ ਦੇ ਬਹੁਤ ਸਾਰੇ ਕੰਮ ਜਿਹੜੇ ਉਹ ਰੁਕ ਜਾਂਦੇ ਆ। ਸੋ ਇੱਕ ਗੱਲ ਹੋਰ, ਸ਼ਰਦਾਈ ਦਾ ਸੇਵਨ ਜ਼ਰੂਰ ਕਰਿਆ ਕਰੋ। ਜਿਹੜੀ ਸ਼ਰਦਾਈ ਆਪਾਂ ਹੁਣ ਸੀਜ਼ਨ ਆ ਗਿਆ ਸ਼ਰਦਾਈ, ਅੱਜ ਕੱਲ੍ਹ ਤਾਂ ਮਾਰਕੀਟ ਦੇ ਵਿੱਚ ਵੀ ਬਹੁਤ ਜ਼ਿਆਦਾ ਸਿੰਘ ਬੈਠੇ ਨੇ ਸ਼ਰਦਾਈ ਜਿਹੜੇ ਦੇ ਰਹੇ ਨੇ, ਤਾਂ ਉਹਨਾਂ ਦੇ ਕੋਲੋਂ ਸ਼ਰਦਾਈ ਦਾ ਸੇਵਨ ਕਰੋ ਜਾਂ ਘਰ ਬਣਾ ਕੇ ਸ਼ਰਦਾਈ ਦਾ ਸੇਵਨ ਕਰੋ। ਇਸ ਤੋਂ ਇਲਾਵਾ ਕੱਚੀ ਲੱਸੀ ਦਾ ਸੇਵਨ ਤੁਸੀਂ ਕਰ ਸਕਦੇ ਹੋ, ਦਹੀਂ ਵਾਲੀ ਲੱਸੀ ਦਾ ਤੁਸੀਂ ਸੇਵਨ ਜਿਹੜਾ ਉਹ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਸੀਂ ਬਹੁਤ ਲੰਬਾ ਸਮਾਂ ਦਾਰੂ ਪੀਤੀ ਹੈ ਤਾਂ ਤੁਹਾਡਾ ਲਿਵਰ ਹੈ ਜਿਹੜਾ ਉਹ ਸਹੀ ਤਰੀਕੇ ਨਾਲ ਰਿਸਪੌਂਡ ਨਹੀਂ ਕਰਦਾ, ਤੁਹਾਨੂੰ ਭੁੱਖ ਘੱਟ ਲੱਗਦੀ ਹੈ ਜਾਂ ਫਿਰ ਤੁਹਾਨੂੰ ਪਾਚਨ ਸ਼ਕਤੀ ਵਿੱਚ ਗੜਬੜ ਹੈ ਜਾਂ ਤੇਜ਼ਾਬ ਬਣਦਾ ਨਾ, ਸੋ ਸਾਡੀ ਇੱਕ ਗੋਲੀ ਆਉਂਦੀ ਹੈ VR liver care, ਮੈਂ ਪਹਿਲਾਂ ਹੀ ਕਈ ਵੀਡੀਓਜ਼ ਵਿੱਚ ਦੱਸ ਚੁੱਕਾ, ਬਹੁਤ ਵਧੀਆ ਗੋਲੀ ਆ, ਇੰਨਾ ਕੋਈ ਉਹਦਾ ਜ਼ਿਆਦਾ ਰੇਟ ਵੀ ਨਹੀਂ ਹੈਗਾ, ਸਸਤੀ ਗੋਲੀ ਆ। ਸੋ 60 ਗੋਲੀਆਂ ਹੁੰਦੀਆਂ ਇੱਕ ਡੱਬੀ ਦੇ ਵਿੱਚ, ਸਵੇਰੇ ਸ਼ਾਮ ਇੱਕ ਇੱਕ ਜੋ ਗੋਲੀ ਖਾਓ ਤਾਂ ਇੱਕ ਮਹੀਨੇ ਦੇ ਵਿੱਚ ਲਿਵਰ ਦੀ ਕੰਡੀਸ਼ਨ ਬਹੁਤ ਵਧੀਆ ਹੋ ਜਾਂਦੀ ਹੈ। ਸੋ ਇਹਦੇ ਨਾਲ ਨਾਲ ਇੱਕ acid gone powder ਆਉਂਦਾ ਜਿਹੜਾ ਕਿ ਤੇਜ਼ਾਬੀਪਨ ਨੂੰ ਕੰਟਰੋਲ ਕਰਦਾ, ਕਿਉਂਕਿ ਤੇਜ਼ਾਬੀਪਨ ਵੀ ਸ਼ਰਾਬ ਪੀਣ ਦੇ ਨਾਲ ਵੱਧ ਜਾਂਦਾ। ਸੋ ਦੋ ਦਵਾਈਆਂ ਤੁਸੀਂ ਸਾਡੇ ਪਾਸੋਂ ਆਰਡਰ ਕਰ ਸਕਦੇ ਤੇ ਇਹ ਤੁਸੀਂ ਆਰਡਰ ਕਰੋ, ਤੁਹਾਡੇ ਘਰੇ ਪਹੁੰਚ ਜਾਏਗੀ, ਇੰਨੀਆਂ ਕੋਈ ਮਹਿੰਗੀਆਂ ਦਵਾਈਆਂ ਨਹੀਂ ਹੈਗੀਆਂ ਤੇ ਬੜੇ ਵਧੀਆ ਤਰੀਕੇ ਨਾਲ ਲਿਵਰ ਤੁਹਾਡਾ ਰਿਕਵਰ ਹੋ ਜਾਂਦਾ ਤੇ ਤੇਜ਼ਾਬੀਪਨ ਹਟ ਜਾਂਦਾ। ਬਾਕੀ ਡਾਈਟ ਦਾ ਧਿਆਨ ਰੱਖੋ, ਖਾਣੇ ਨੂੰ ਚੰਗੀ ਤਰ੍ਹਾਂ ਚਬਾ ਕੇ ਖਾਓ, ਮਿੱਠੇ ਤੇ ਮੈਦੇ ਦਾ ਜਿਹੜਾ ਪਰਹੇਜ਼ ਕਰੋ ਅਤੇ ਪ੍ਰੋਟੀਨ ਵੱਧ ਤੋਂ ਵੱਧ ਲਓ, ਐਕਸਰਸਾਈਜ਼ ਕਰੋ ਅਤੇ ਜਿੰਨੀ ਘੱਟ ਹੋ ਸਕੇ ਉਨੀ ਘੱਟ ਦਾਰੂ ਦਾ ਜਿਹੜਾ ਉਹ ਸੇਵਨ ਕਰੋ, ਕਿਉਂਕਿ ਗਰਮੀਆਂ ਦੇ ਵਿੱਚ ਹੁਣ ਜਿਵੇਂ ਜਿਵੇਂ ਗਰਮੀ ਆਉਣੀ ਹੈ ਨਾ, ਸਰੀਰ ਦੀ ਵੈਸੀ ਗਰਮੀ ਵੱਧ ਜਾਂਦੀ ਆ। ਸੋ ਜੇ ਦਾਰੂ ਪੀਂਦੇ ਆ ਤਾਂ ਹੋਰ ਜ਼ਿਆਦਾ ਸਰੀਰ ਜਿਹੜਾ ਗਰਮ ਹੋ ਜਾਂਦਾ। ਸੋ ਜਿਹੜਾ ਵੀ ਵੀਰ ਭਰਾ ਜ਼ਿਆਦਾ ਦਾਰੂ ਪੀਂਦਾ, ਉਹਦੇ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ, ਫੋਲੋ ਕਰੋ। ਧੰਨਵਾਦ।